ਆਈ ਸੀ ਕਿ 30 ਤਰੀਕ ਨੂੰ ਇੱਕ ਲੜਕੇ ਦੀ ਨਸ਼ੇ ਕਾਰਨ ਮੌਤ ਹੋ ਗਈ ਹੈ, ਜਿਹਨੂੰ ਹਸਪੀਟਲ ਨਾਭੇ ਦੇ, ਤੇ ਉਹਦੇ ਵਿੱਚ ਅਸੀਂ FIR number ਹੈਗਾ ਜੀ 14/25, ਤੇ ਅਸੀਂ ਅੰਡਰ ਸੈਕਸ਼ਨ 105 61 2 BNS ਦੇ ਤਹਿਤ FIR ਜਿਹੜੀ ਦਰਜ ਕੀਤੀ ਗਈ।
ਇਸ ਵਿੱਚ ਕੌਣ ਕੌਣ, ਕਿਹਦੀ ਕਿਹਦੀ ਇਨਵੋਲਵਮੈਂਟ ਪਾਈ ਗਈ ਹੈ? ਕੌਣ ਨਸ਼ਾ ਵੇਚ ਰਿਹਾ ਸੀ, ਕਿੱਥੋਂ ਲਿਆਇਆ ਸੀ?
ਇਹਦੇ ਵਿੱਚ ਮ੍ਰਿਤਕ ਲੜਕਾ ਜਿਹੜਾ, ਉਹਦੇ ਫਾਦਰ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ FIR ਜਿਹੜੀ ਦਰਜ ਕੀਤੀ ਗਈ ਹੈ ਜੀ। ਇਹਦੇ ਵਿੱਚ ਅਸੀਂ ਸੱਤ ਜਣਿਆਂ ਦਾ ਨਾਮਜ਼ਦ ਕੀਤਾ ਆ, ਜਿਨ੍ਹਾਂ ਦੇ ਵਿੱਚੋਂ ਅਸੀਂ ਚਾਰ ਜਣਿਆਂ ਨੂੰ ਰਾਉਂਡ ਅਪ ਕਰ ਲਿਆ।
ਕੀ ਨਾਮ ਕੀ ਨੇ ਜੀ?
ਉਹਨਾਂ ਦੇ ਨਾਮ ਹੈਗੇ ਆ ਜੀ ਜਸਵੀਰ ਉਰਫ ਕਾਲੀ, ਇਹਦੇ ਉੱਪਰ 13 FIR ਦਰਜ ਹੈਗੀਆਂ। ਚਰਨੋ ਪਤਨੀ ਮਲਕੀਤ ਸਿੰਘ, ਇਹਦੇ ਤੇ ਵੀ 8-10 FIR ਦਰਜ ਜਿਹੜੀਆਂ ਹੈਗੀਆਂ। ਇੱਕ ਹੈਗੀ ਜੀ ਮਨਜੀਤ ਪਤਨੀ ਫੌਜਾ ਸਿੰਘ, ਇਹਦੇ ਤੇ ਵੀ FIR ਪਹਿਲਾਂ ਹੈਗੀਆਂ। ਇੱਕ ਸਰਪੰਚਨੀ ਆ ਗੁਰਪ੍ਰੀਤ ਕੌਰ ਪੁੱਤਰੀ ਜਸਵੰਤ ਸਿੰਘ, ਰੋਟੀ ਛੰਨਾ ਦੀ ਇਹ ਸਰਪੰਚਨੀ ਆ, ਇਹਦੇ ਉੱਪਰ ਵੀ ਇੱਕ FIR ਜਿਹੜੀ SC act ਦੀ ਪਹਿਲਾਂ ਦਰਜ ਹੈ।
ਮੌਜੂਦਾ ਸਰਪੰਚ ਹੈ ਜੀ?
ਹਾਂਜੀ, ਇਹ ਮੌਜੂਦਾ ਜਿਹੜੀ ਸਰਪੰਚ ਹੈ।
ਹੁਣ ਕੀ ਰੋਲ ਸਾਹਮਣੇ ਆਇਆ ਜੀ ਇਹਦਾ? ਹੁਣ
ਇਸ ਦੀ ਇਨਵੋਲਵਮੈਂਟ ਕੀ ਹੈ?
ਜਿਵੇਂ ਕਿ ਮ੍ਰਿਤਕ ਲੜਕਾ ਜਿਹੜਾ ਆ, ਉਹਦੇ ਫਾਦਰ ਨੇ ਬਿਆਨ ਦਿੱਤਾ ਸੀ ਵੀ ਰੋਟੀ ਪੁਲ ਤੋਂ ਜਿਹੜਾ ਨਸ਼ਾ ਜਿਹੜਾ ਪੂਰਾ ਮਤਲਬ ਵਿਕਦਾ ਆ ਤੇ ਮੇਰਾ ਬੱਚਾ ਵੀ ਜਿਹੜਾ ਕਿ ਉੱਥੋਂ ਨਸ਼ਾ ਲੈ ਕੇ ਆਉਂਦਾ ਸੀ। ਤੇ ਇਹਦਾ ਸਰਪੰਚਨੀ ਦਾ ਇਸ ਕਰਕੇ ਅਸੀਂ 120 ਦੇ ਵਿੱਚ ਦਰਜ ਰੱਖਿਆ, ਕਿਉਂਕਿ ਇਹ ਜਦੋਂ ਪੁਲਿਸ ਪਾਰਟੀ ਵੀ ਉੱਥੇ ਕਦੀ ਰੇਡ ਕਰਨ ਵੀ ਜਾਂਦੀ ਆ ਤੇ ਇਹ ਪੂਰੇ ਮਤਲਬ ਗਲਤ ਤਰੀਕੇ ਨਾਲ ਪੁਲਿਸ ਨੂੰ ਵੀ ਬੋਲਦੀ ਆ ਤੇ ਆਮ ਪਬਲਿਕ ਨੂੰ ਵੀ ਬੋਲਦੀ ਆ ਵੀ ਤੁਸੀਂ ਇੱਥੇ ਕਿਉਂ ਆਏ ਹੋ, ਕਿਉਂ ਰੇਡ ਕਰਨ ਆਏ ਹੋ, ਤੁਸੀਂ ਕਿਹੜੇ ਹੱਕ ਨਾਲ ਆਏ ਹੋ। ਪਲੱਸ ਇਹ ਜਦੋਂ ਕਿਸੇ ਨੂੰ ਅਸੀਂ FIR ਦੇ ਵਿੱਚ ਦਰਜ ਕਰ ਲੈਂਦੇ ਆ, ਉਹਨੂੰ ਉਹ ਜੇਲ੍ਹ ਚਲਾ ਜਾਂਦਾ ਆ, ਉਹਦੇ ਪਿੱਛੇ ਆ ਕੇ, ਹਰ ਇੱਕ ਬੰਦੇ ਦੇ ਪਿੱਛੇ ਆ ਕੇ, ਜਿੰਨੇ ਵੀ ਨਸ਼ੇ ਵਾਲਿਆਂ ਨੂੰ ਅਸੀਂ ਬੰਦ ਕੀਤਾ ਹੈ, ਤਾਂ ਉਹਨਾਂ ਦੀਆਂ ਬੇਲ ਵਗੈਰਾ ਇਹ ਕਰਾਉਂਦੀ ਆ।
ਮੈਮ, ਤੁਹਾਡੇ ਕਹਿਣ ਦਾ ਮਤਲਬ ਕਲੀਅਰ ਹੈ ਕਿ ਇੱਕ ਵੋਟ ਦੀ ਰਾਜਨੀਤੀ ਨੂੰ ਲੈ ਕੇ ਨਸ਼ਾ ਵੇਚਣ ਵਾਲਿਆਂ ਨੂੰ ਸਰਪੰਚਨੀ ਜਿਹੜੀ ਮਦਦ ਦਿੰਦੀ ਹੈ, ਜ਼ਮਾਨਤ ਵੀ ਕਰਾਉਂਦੀ ਹੈ ਉਹਦੀ ਤੇ ਤੁਹਾਡੇ ਜਾਏ ਤੇ ਵੀ ਪੁੱਛ
ਮੈਂ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਲੈ ਕੇ ਆਉਂਗੀ ਜੀ। ਜੋ ਸਾਨੂੰ ਇਨਫੋਰਮੇਸ਼ਨ ਆਈ ਆ, ਉਹਦੇ ਆਧਾਰ ਤੇ ਅਸੀਂ FIR ਦਰਜ ਕੀਤੀ ਆ ਤੇ ਇਹਦੇ ਕੋਲ ਜਿਹੜੀ ਆ ਸਾਨੂੰ ਜਿਹੜੀ ਆ ਰਿਕਵਰੀ ਵੀ ਕੁਛ ਜਿਹੜੀ ਆ ਪੈਸਿਆਂ ਦੀ ਡਰੱਗ ਮਨੀ ਆ ਜਿਹੜੀ, ਉਹ ਵੀ ਰਿਕਵਰ ਅਸੀਂ ਕੀਤੀ ਗਈ ਆ। ਇਹ ਜਦੋਂ ਕਿਸੇ ਨੂੰ ਛਡਾਉਂਦੀ ਆ ਤਾਂ ਉਹਦੇ ਤੋਂ ਪੈਸੇ ਦੀ ਮੰਗ ਕਰਦੀ ਆ। ਹੁਣ ਵੀ ਜਿਹੜੇ ਅਸੀਂ ਤਿੰਨ ਜਾਣੇ FIR ਦੇ ਵਿੱਚ ਅਰੈਸਟ ਕੀਤੇ ਆ, ਉਹਨਾਂ ਨੂੰ ਛਡਾਉਣ ਤੋਂ ਇਹਨੇ 20,000 ਰੁਪਏ ਡਰੱਗ ਮਨੀ ਦੀ ਮੰਗ ਕੀਤੀ ਸੀ ਤੇ ਬਾਕੀਆਂ ਕੋਲੋਂ ਵੀ ਇਹਨੇ ਜਿਹੜੇ ਲਾਇਸੈਂਸੀ ਆ ਜਿਹੜੇ, ਉਹਨਾਂ ਨੇ ਵੀ ਕਬੂਲ ਕੀਤਾ ਆ ਵੀ ਜਦੋਂ ਸਾਨੂੰ ਇਹ ਬੇਲ ਕਰਾਉਂਦੀ ਆ ਜਾਂ ਸਾਡੇ ਪਿੱਛੇ ਆਉਂਦੀ ਆ ਤੇ ਇਹ ਸਾਡੇ ਕੋਲ 30-30 ਹਜ਼ਾਰ ਰੁਪਏ ਦੀ ਮੰਗ ਕਰਦੀ ਆ।
ਮੈਮ, ਕਿੰਨੀ ਕੁ ਦੇਰ ਤੋਂ ਮੁੰਡਾ ਉਹ ਨਾਭੇ ਨਸ਼ਾ ਛੁਡਾਊ ਕੇਂਦਰ ਸੀ?
ਇਹ ਪਿਛਲੇ 2 ਮਹੀਨਿਆਂ ਤੋਂ ਨਾਭਾ ਛਡਾਊ ਕੇਂਦਰ ਜਿਹੜਾ ਉੱਥੇ ਐਡਮਿਟ ਸੀ ਤੇ ਪਿਛਲੇ 6 ਸਾਲਾਂ ਤੋਂ ਇਹ ਮੁੰਡਾ ਜਿਹੜਾ ਨਸ਼ੇ ਕਰਨ ਦਾ ਆਦੀ ਸੀ। ਤੇ ਇਹਦੇ ਫਾਦਰ ਦੇ ਦੱਸਣ ਦੇ ਮੁਤਾਬਕ ਕਿ ਇਹਨੇ ਕਾਲ ਕੀਤੀ ਕਿ ਮੈਂ ਘਰੇ ਜਾਣਾ ਹੈ ਤੇ ਹਸਪੀਟਲ ਵਾਲਿਆਂ ਨੇ ਇਹਨਾਂ ਨੂੰ ਬੱਸ ਸਟੈਂਡ ਤੇ ਛੱਡ ਕੇ ਆਏ ਸੀ। ਉੱਥੋਂ ਹੀ ਇਹ ਫਿਰ ਜਾ ਕੇ ਆਪਣੇ ਦੋਸਤਾਂ ਦੇ ਨਾਲ ਜਾ ਕੇ ਤੇ ਰੋਟੀ ਪੁਲ ਤੋਂ ਜਿਹੜਾ ਆ ਨਸ਼ਾ ਲੈ ਕੇ ਆਇਆ।
ਇਹ ਸੰਪਰਕ 'ਚ ਕਿਵੇਂ ਆਇਆ ਸਾਹਿਲ ਜਿਹੜਾ ਰੋੜੀ ਪੁਲ ਵਾਲਿਆਂ ਦੇ ਸੰਪਰਕ 'ਚ ਕਿਵੇਂ?
ਇਹ ਪੁਰਾਣੇ ਦੋਸਤ ਮਿੱਤਰ ਆ ਜੀ ਤੇ ਆਪਸ 'ਚ ਪਹਿਲਾਂ ਇਹਨਾਂ ਦੀ ਗੱਲਬਾਤ ਹੁੰਦੀ ਸੀ। ਇਹਦਾ ਦੋਸਤ ਹੀ ਇਹਨੂੰ ਇੱਥੇ ਨਾਭੇ ਲੈ ਕੇ ਆਇਆ ਸੀ ਵੀ ਤੈਨੂੰ ਇੱਥੇ ਐਡਮਿਟ ਕਰਾਉਂਦੇ ਆ।
ਤੇ ਜਿਹੜੀ ਮਹਿਲਾ
ਸੁੱਖਾ ਸੁੱਖਾ ਨਾਮ ਦਾ ਕੋਈ ਲੜਕਾ ਆ, ਉਹਦੇ ਟੱਚ।
ਸਾਹਿਲ ਕਿੱਥੇ ਦਾ ਸੀਗਾ ਜੀ?
ਸਾਹਿਲ ਚੰਡੀਗੜ੍ਹ ਦਾ ਆ, 41 ਸੈਕਟਰ ਦਾ ਹੈਗਾ ਇਹ ਰਹਿਣ ਵਾਲਾ।
ਜਿਹੜੀ ਮਹਿਲਾ ਸਰਪੰਚ ਆ, ਕਦੋਂ ਤੋਂ ਉਹ ਜਿਹੜੀ ਹੈਗੀ ਆ ਇਹਨਾਂ ਦੀ ਮਦਦ ਕਰ ਰਹੀ ਸੀ ਨਸ਼ਾ ਤਸਕਰਾਂ ਦੀ, ਕਿੰਨੇ ਸਾਲ ਤੋਂ, ਤੇ ਹੁਣ ਤੱਕ ਜਿਹੜੇ 20,000 ਤੁਸੀਂ ਕਹਿ ਰਹੇ ਹੋ, ਹੋਰ ਕਿੰਨੀ ਕੁ ਜਿਹੜੀ ਹੈਗੀ ਆ ਆਸੇ ਦੇ ਕੋਲੇ ਜਿਹੜੀ ਇਹ ਪੈਸੇ ਪਹੁੰਚੇ?
ਅੱਜ ਅਸੀਂ ਪੁਲਿਸ ਰਿਮਾਂਡ ਲੈਣਾ ਹੈ ਜੀ। ਉਸ ਤੋਂ ਬਾਅਦ ਅਸੀਂ ਇਹਦੇ ਘਰ ਦੀ ਸਰਚ ਕਰਾਂਗੇ। ਸਾਨੂੰ ਆਸ ਹੈ ਕਿ ਇਹਦੇ ਘਰੋਂ ਕੁਛ ਨਾ ਕੁਛ ਸਾਨੂੰ ਹੋਰ ਵੀ ਮਿਲ ਸਕਦਾ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।